ਬੀਤੇ ਕੱਲ੍ਹ ਡਿਪਟੀ ਕਮਿਸ਼ਨਰ ਗੁਰਦਾਸਪੁਰ ਹਿਮਾਂਸ਼ੂ ਅਗਰਵਾਲ ਦੀ ਚੋਣ ਕਮਿਸ਼ਨ ਵੱਲੋਂ ਜਲੰਧਰ ਵਿਖੇ ਬਦਲੀ ਕਰ ਦੇਣ ਤੋਂ ਬਾਅਦ ਗੁਰਦਾਸਪੁਰ ਵਿੱਚ ਜਲੰਧਰ ਤੋਂ ਬਦਲ ਕੇ ਆਏ ਨਵ ਨਿਯੁਕਤ ਡਿਪਟੀ ਕਮਿਸ਼ਨਰ ਵਿਸ਼ੇਸ਼ ਸਰੰਗਲ ਜੀ ਨੇ ਗੁਰਦਾਸਪੁਰ ਆਫਿਸ ਵਿੱਚ ਆਪਣਾ ਅਹੁਦਾ ਸੰਭਾਲਿਆ, ਜਿੱਥੇ ਅਹੁਦਾ ਸੰਭਾਲਣ ਤੋਂ ਬਾਅਦ ਮੀਡੀਆ ਨਾਲ ਰੂਬਰੂ ਹੁੰਦਿਆਂ ਜ਼ਿਲ੍ਹਾ ਵਾਸੀਆਂ ਨੂੰ ਹਰ ਸੰਭਵ ਸਹਾਇਤਾ ਦੇਣ ਦੀ ਗੱਲ ਕਹੀ। ਇਸ ਮੌਕੇ ਤੇ ਬੋਲਦੇ ਹੋਇਆਂ ਨਵ ਨਿਯੁਕਤ ਡਿਪਟੀ ਕਮਿਸ਼ਨਰ ਵਿਸ਼ੇਸ਼ ਸਰੰਗਲ ਜੀ ਨੇ ਕਿਹਾ ਕਿ ਗੁਰਦਾਸਪੁਰ ਵਿੱਚ ਉਹਨਾਂ ਨੇ ਅਹੁਦਾ ਸੰਭਾਲ ਲਿਆ ਹੈ। ਉਹ ਗੁਰਦਾਸਪੁਰ ਦੇ ਲੋਕਾਂ ਦੇ ਵਿਸ਼ਵਾਸ ਤੇ ਪੂਰੀ ਤਰ੍ਹਾਂ ਨਾਲ ਖਰੇ ਉਤਰਨਗੇ ਅਤੇ ਇਮਾਨਦਾਰੀ ਨਾਲ ਕੰਮ ਕਰਦਿਆਂ ਹਰ ਇੱਕ ਕੰਮ ਨੂੰ ਪਹਿਲ ਦੇ ਆਧਾਰ ਤੇ ਕਰਨਗੇ। ਉੱਥੇ ਹੀ ਚੋਣਾਂ ਨੂੰ ਦੇਖਦਿਆਂ ਉਹਨਾਂ ਕਿਹਾ ਕਿ ਪਹਿਲਾਂ ਤੋਂ ਹੀ ਅਧਿਕਾਰੀਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਹਨ ਅਤੇ ਹਰ ਅਧਿਕਾਰੀ ਆਪਣੀ ਜ਼ਿੰਮੇਵਾਰੀ ਸਮਝ ਕੇ ਕੰਮ ਕਰ ਰਿਹਾ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਪੂਰਾ ਸਹਿਯੋਗ ਦੇਣ ਅਤੇ ਰਾਜਨੀਤਿਕ ਪਾਰਟੀਆਂ ਨੂੰ ਵੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਨਾਲ ਲੈ ਕੇ ਚੱਲਣ ਬਾਰੇ ਕਿਹਾ। ਉਹਨਾਂ ਬਾਰਡਰ ਉੱਪਰ ਨਸ਼ੇ ਤਸਕਰੀ ਨੂੰ ਲੈ ਕੇ ਕਿਹਾ ਕਿ ਇਹ ਗੁਰਦਾਸਪੁਰ ਬਾਰਡਰ ਏਰੀਆ ਹੈ, ਜਿਸ ਉੱਪਰ ਪੂਰੀ ਸਖਤੀ ਨਾਲ ਕੰਮ ਕੀਤਾ ਜਾਵੇਗਾ ਅਤੇ ਵਿਰੋਧੀਆਂ ਦੇ ਮਨਸੂਬਿਆਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ 2024 ਦੀ ਇਲੈਕਸ਼ਨ ਦੇ ਚੱਲਦਿਆਂ ਹਰੇਕ ਵਿਅਕਤੀ ਨੂੰ ਚੋਣ ਜ਼ਾਬਤਾ ਦੀਆਂ ਹਦਾਇਤਾਂ ਦੀ ਪਾਲਣਾ ਕਰਨ ਲਈ ਕਿਹਾ ਅਤੇ ਕਿਹਾ ਕਿ ਰਹਿੰਦੇ ਵੋਟਰਾਂ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਜੇ ਵੀ ਵੋਟਾਂ ਬਣਾਈਆਂ ਜਾ ਰਹੀਆਂ ਹਨ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਅੱਜ ਪਰਮਾਤਮਾ ਦੀ ਮਿਹਰ ਨਾਲ and Election Commission of India ਦੇ ਆਰਡਰਸ ਨਾਲ ਮੈਂ ਇੱਥੇ ਗੁਰਦਾਸਪੁਰ ਜ਼ਿਲ੍ਹੇ 'ਚ ਜੁਆਇਨ ਕੀਤਾ ਹੈ ਬਤੌਰ ਡਿਪਟੀ ਕਮਿਸ਼ਨਰ। ਪ੍ਰਾਈਮ ਫੋਕਸ ਮੇਰਾ ਆ ਰਹੇਗਾ as a district election officer ਕਿ ਜਿਹੜੇ ਹੁਣ ਇਲੈਕਸ਼ਨਸ ਅੱਗੇ ਜਨਰਲ ਇਲੈਕਸ਼ਨ 2024 ਦੇ ਆ ਰਹੇ ਹੈਗੇ ਆ, ਜਿਸ ਦਾ ਸ਼ਡਿਊਲ ਇਲੈਕਸ਼ਨ ਕਮਿਸ਼ਨ ਵੱਲੋਂ ਆਲਰੇਡੀ ਦੇ ਦਿੱਤਾ ਗਿਆ ਹੈਗਾ। ਸਾਡੇ ਗੁਰਦਾਸਪੁਰ ਦੇ ਇਲੈਕਸ਼ਨਸ ਸੱਤਵੇਂ ਗੇੜ 'ਚ ਹੋਣ ਵਾਲੇ ਹੈਗੇ। ਇਸ ਇਲੈਕਸ਼ਨਸ ਦੇ ਦੌਰਾਨ ਪੂਰੀ ਪ੍ਰੋਸੈਸ ਬੜੇ ਹੀ ਫ੍ਰੀ, ਫੇਅਰ ਐਂਡ ਟਰਾਂਸਪੇਰੈਂਟ ਤਰੀਕੇ ਦੇ ਨਾਲ ਪੂਰੀ ਪ੍ਰੋਸੈਸ ਕੀਤੀ ਜਾਏਗੀ। ਜਿਹੜੇ ਹੋਰ ਚੈਲੰਜਸ ਆਂਦੇ ਹੈਗੇ ਇਲੈਕਸ਼ਨਸ ਦੇ ਦੌਰਾਨ, ਉਹਨਾਂ ਸਾਰਿਆਂ ਨੂੰ ਨਾਲ ਨਾਲ ਟੇਕ ਕੇਅਰ ਕੀਤਾ ਜਾਏਗਾ। ਮੁਕੰਮਲ ਤਿਆਰੀਆਂ ਦਾ ਜਾਇਜ਼ਾ ਲੈਣ ਵਾਸਤੇ ਮੈਂ ਇਸ ਤੋਂ ਜਸਟ ਬਾਅਦ ਇੱਕ ਮੀਟਿੰਗ ਰੱਖੀ ਹੈਗੀ ਹੈ ਐਂਡ ਮੈਂ ਇਲੈਕਸ਼ਨ ਦੇ ਸਾਰੇ ਸਟਾਫ ਦੇ ਨਾਲ ਮੀਟਿੰਗ ਵੀ ਕਰਾਂਗਾ, ਕਰੰਟ ਜਿਹੜੀ ਗਰਾਊਂਡ ਸਿਚੁਏਸ਼ਨ ਹੈ ਉਹਨੂੰ ਵੀ ਜਾਣਾਂਗਾ। ਗੁਰਦਾਸਪੁਰ ਜ਼ਿਲ੍ਹਾ ਹੋਣ ਦੇ ਕਾਰਨ, ਇੱਕ ਬਾਰਡਰ ਡਿਸਟ੍ਰਿਕਟ ਹੋਣ ਦੇ ਕਾਰਨ ਕਾਫੀ ਸਾਰੀਆਂ ਯੂਨੀਕ ਤਰੀਕੇ ਦੀਆਂ ਪ੍ਰੋਬਲਮਸ ਆ ਜਾਂਦੀਆਂ ਹੈਗੀਆਂ। ਸਾਡੇ ਨਾਲ ਹੀ ਹੋਸਟਾਈਲ ਸਾਡਾ ਨੇਬਰ ਹੈਗਾ ਪਾਕਿਸਤਾਨ, ਉਧਰੋਂ ਵੀ ਕਾਫੀ ਸਾਰੀ ਪ੍ਰੋਬਲਮਸ ਆਉਣ ਦੀ ਕਈ ਵਾਰੀ ਉਮੀਦ ਹੁੰਦੀ ਹੈ, ਬਟ ਅਸੀਂ ਇਹ ਇਨਸ਼ੋਰ ਕਰਾਂਗੇ ਐਂਡ ਲਾਜ਼ਮੀ ਤੌਰ ਤੇ ਇਹ ਯਕੀਨੀ ਬਣਾਵਾਂਗੇ ਗਰਾਊਂਡ ਪੱਧਰ ਤੇ ਕਿ ਕਿਸੇ ਵੀ ਤਰੀਕੇ ਦੀ ਪ੍ਰੋਬਲਮ ਕਿਸੇ ਨੂੰ ਵੀ ਇਲੈਕਸ਼ਨ ਦੇ ਦੌਰਾਨ ਨਾ ਆਵੇ। ਸਾਰੇ ਜਿਹੜੇ ਬੂਥ ਹੈਗੇ ਆ ਇਲੈਕਸ਼ਨ 'ਚ, ਉਹਨਾਂ ਸਾਰਿਆਂ 'ਚ 100% ਵੈਬਕਾਸਟਿੰਗ ਹੋਏਗੀ ਐਂਡ ਜਿਹੜੇ ਵਲਨਰੇਬਲ ਐਂਡ ਕ੍ਰਿਟੀਕਲ ਬੂਥ ਹੋਣਗੇ, ਉਹ 'ਚ ਅਸੀਂ ਮਾਈਕਰੋ ਆਬਜ਼ਰਵਰ ਵੀ ਅਪਾਇੰਟ ਕਰਾਂਗੇ।
ਥੋੜਾ ਜਿਹਾ ਚੈਲੰਜ ਰਹੇਗਾ ਇਸ ਵਾਰੀ, ਕਿਉਂਕਿ ਗਰਮੀ ਦਾ ਮੌਸਮ ਹੈਗਾ, ਗਰਮੀ ਕਾਫੀ ਹੋਏਗੀ ਉਸ ਵੇਲੇ। ਸੋ ਸਾਡੇ ਸਟਾਫ ਦੀ ਟੇਕ ਕੇਅਰ ਕਰਨ ਵਾਸਤੇ ਅਸੀਂ ਸਪੈਸ਼ਲ ਵੈਲਫੇਅਰ ਆਫੀਸਰਸ ਲਗਾਵਾਂਗੇ। ਇਸ ਤੋਂ ਇਲਾਵਾ ਜਿਹੜੇ ਪੋਲਿੰਗ ਬੂਥ ਤੇ ਆਉਣ ਵਾਲੇ ਸਾਡੇ ਵੋਟਰਸ ਹੈ, ਉਹਨਾਂ ਵਾਸਤੇ ਅਸੀਂ ਪੂਰਾ welcome ਕਰਾਂਗੇ। ਜਿਹੜੇ ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਹੈ, ਉਹ ਤੇ ਹੋਣਗੀਆਂ ਹੀ, ਉਸ ਤੋਂ ਇਲਾਵਾ ਅਸੀਂ ਹੋਰ ਵੀ ਫੈਸਿਲਿਟੀਜ਼ ਉਹਨਾਂ ਨੂੰ ਦੇਵਾਂਗੇ ਤਾਂ ਕਿ ਗਰਮੀ ਦੇ ਮੌਸਮ 'ਚ ਕਿਸੇ ਨੂੰ ਵੋਟ ਪਾਉਣ ਦੀ ਕੋਈ ਦਿੱਕਤ ਜਾਂ ਤਕਲੀਫ ਨਾ ਆਵੇ। ਸੋ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਜਿਹੜਾ ਇਹ ਡੈਮੋਕ੍ਰੇਸੀ ਦਾ ਤਿਉਹਾਰ ਹੈ, ਜਿਹੜਾ ਸਾਡੇ ਦੇਸ਼ ਦਾ ਗਰਵ ਹੈ ਐਂਡ ਦੇਸ਼ ਦਾ ਪਰਵ ਹੈ, ਉੱਥੇ ਸਾਰੇ ਆ ਕੇ ਜ਼ਰੂਰ ਵੋਟ ਪਾਓ। ਸਾਡੀ ਇਲੈਕਸ਼ਨ ਕਮਿਸ਼ਨ ਵੱਲੋਂ, ਸੀਈਓ ਪੰਜਾਬ ਵੱਲੋਂ ਇਹ ਨਾਅਰਾ ਦਿੱਤਾ ਗਿਆ ਕਿ ਇਸ ਵਾਰੀ ਅਸੀਂ 70 ਪਾਰ VOTING ਕਰਨੀ ਹੈ। ਸੋ ਇਸ ਨੂੰ ਯਕੀਨੀ ਬਣਾਉਣ ਵਾਸਤੇ ਤੁਹਾਡੇ ਸਾਰਿਆਂ ਦੀ ਬਹੁਤ ਬਹੁਤ ਸਹਾਇਤਾ ਦੀ ਜ਼ਰੂਰਤ ਹੈ। ਅਸੀਂ ਕਿਉਂਕਿ ਪ੍ਰਾਊਡ ਕਰਦੇ ਹਾਂ, ਅਸੀਂ ਫਖਰ ਮਹਿਸੂਸ ਕਰਦੇ ਹਾਂ ਕਿ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਹੈਗਾ, ਉੱਥੇ ਪਹਿਲੇ ਵੀ ਹਿਸਟੋਰੀਕਲ VOTING ਚੰਗੀ ਹੋਈ ਹੈ ਐਂਡ ਮੈਂ ਆਸ ਕਰਦਾ ਕਿ ਇਸ ਵਾਰੀ ਵੀ ਆਪਾਂ ਇਲੈਕਸ਼ਨ 'ਤੇ ਬਹੁਤ ਵਧੀਆ VOTING ਕਰਾਂਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਵੋਟ ਹੈ, ਉਹ ਤੁਸੀਂ ਲਾਸਟ ਡੇਟ ਆਫ ਨੋਮੀਨੇਸ਼ਨ ਤੱਕ ਅਸੀਂ ਉਹਨੂੰ ਇਲੈਕਟੋਰਲ ਰੋਲ 'ਚ ਐਡ ਕਰ ਸਕਦੇ ਹਾਂ, ਬਟ ਤੁਸੀਂ ਲਾਸਟ ਡੇਟ ਆਫ ਨੋਮੀਨੇਸ਼ਨ ਜਿਹੜੀ ਹੈਗੀ ਹੈ, ਮਾਈਨਸ 10 ਡੇਜ਼ ਲੈ ਕੇ ਚੱਲੋ, ਕਿਉਂਕਿ 3 ਦਿਨ ਦਾ ਸਾਡੇ ਕੋਲ ਪ੍ਰੋਸੈਸਿੰਗ ਟਾਈਮ ਸਾਨੂੰ ਚਾਹੀਦਾ ਹੁੰਦਾ ਐਂਡ 7 ਦਿਨ ਅਸੀਂ ਕਲੇਮਸ ਐਂਡ ਆਬਜੈਕਸ਼ਨ ਲੈਣੇ ਹੁੰਦੇ ਆ। ਸੋ ਉਦੋਂ ਤੱਕ ਤੁਸੀਂ ਆਪਣੀ ਵੋਟ ਬਣਾ ਸਕਦੇ ਹੋ। ਜਿਹੜੇ ਵੀ 18 ਸਾਲ ਦੇ ਬੱਚੇ ਹੋ ਰਹੇ ਆ ਜਾਂ ਹੋਣ ਜਾ ਰਹੇ ਆ, ਉਹ ਆਪਣੀ ਵੋਟ ਪਹਿਲਾਂ ਹੀ ਅਪਲਾਈ ਕਰ ਦੇਣ। ਇਲੈਕਸ਼ਨ ਦਾ ਸ਼ਡਿਊਲ ਕਿਉਂਕਿ ਜਾਰੀ ਹੋ ਚੁੱਕਿਆ ਹੈਗਾ, ਸੋ ਤੁਹਾਡੇ ਮਾਧਿਅਮ ਰਾਹੀਂ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਜ਼ਰੂਰ ਆਓ ਐਂਡ 1950 ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਜੇਕਰ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੈ, ਜਾਂ NVSP portal ਤੇ ਵੀ ਤੁਸੀਂ ਲੌਗਇਨ ਕਰਕੇ ਆਪਣੀ ਸਾਰੀ ਡਿਟੇਲਸ ਪਾ ਸਕਦੇ ਹੋ ਤੇ ਸਾਡੇ BLO ਸਾਹਿਬਾਨ ਤੁਹਾਡੇ ਘਰ ਆ ਕੇ ਵੋਟ ਬਣਾ ਕੇ ਜਾਣਗੇ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਰਾਜਨੀਤਿਕ ਪਾਰਟੀਆਂ ਨੂੰ ਖਾਸ ਕਰਕੇ ਬੇਨਤੀ ਕਰਾਂਗਾ ਕਿ ਇਲੈਕਸ਼ਨ ਦੇ ਦੌਰਾਨ ਜਿਹੜੀਆਂ ਮਾਡਲ ਕੋਡ ਆਫ ਕੰਡਕਟ ਦੀਆਂ ਗਾਈਡਲਾਈਨਸ ਹੈ, ਜਿਹੜੀਆਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਨਿਰਧਾਰਿਤ ਕੀਤੀਆਂ ਗਈਆਂ, ਉਸੇ ਗਾਈਡਲਾਈਨਸ ਦੇ ਅੰਦਰ ਤੁਸੀਂ ਕੰਮ ਕਰੋ। ਜੇਕਰ ਕਿਸੇ ਵੀ ਤੁਹਾਡੇ ਵਰਕਰ ਵੱਲੋਂ ਜਾਂ ਕਿਸੇ ਵੱਲੋਂ ਵੀ ਉਸ ਗਾਈਡਲਾਈਨਸ ਤੋਂ ਬਾਹਰ ਜਾਇਆ ਜਾਏਗਾ ਤੇ ਉੱਤੇ ਬੜੀ ਸਖਤ ਕਾਰਵਾਈ ਅਸੀਂ ਕਰਾਂਗੇ। ਐਂਡ ਵੋਟਰਸ ਨੂੰ ਮੈਂ, ਜ਼ਿਲ੍ਹਾ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਵੀ ਵਿਜੀਲੈਂਟ ਰਹੋ ਐਂਡ ਜਿਹੜੀਆਂ ਵੀ ਕੋਈ ਕੰਪਲੇਂਟਸ ਤੁਹਾਡੇ ਧਿਆਨ 'ਚ ਆਉਂਦੀ ਹੈ, ਸਾਨੂੰ ਦੱਸੋ ਤਾਂ ਕਿ ਅਸੀਂ ਉਹਦਾ ਇਮੀਡੀਏਟਲੀ ਰੈਜ਼ੋਲੂਸ਼ਨ ਕਰੀਏ ਐਂਡ ਗੁਰਦਾਸਪੁਰ ਜ਼ਿਲ੍ਹੇ 'ਚ ਇੱਕ ਬਹੁਤ ਹੀ free, fair and peaceful election ਕਰਾ ਸਕੀਏ।